ਹਾਂ ਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਤੇ ਮੇਰੇ ਪੱਥਰੀਆਂ ਸੀਗੀਆਂ ਜੀ, ਗਦੂਦ ਸੀਗੇ ਜੀ। ਤੇ ਮੈਂ ਪਹਿਲਾਂ ਇੱਕ ਮਹੀਨਾ ਦਵਾਈ ਖਾਧੀ ਆ ਜੀ, ਹੁਣ ਨਵੀਂ ਰਿਪੋਰਟ ਕਰਾਈ ਆ ਜੀ ਤੇ ਬਿਲਕੁਲ ਸਾਫ਼ ਹੋ ਗਿਆ ਜੀ ਗਦੂਦ। ਆਹ ਮੇਰੀ ਪਹਿਲੀ ਰਿਪੋਰਟ ਆ ਜੀ, ਆਹ ਪੱਥਰੀ ਆ ਵਿੱਚ 8 mm ਦੀ, ਗਦੂਦ ਨੇ ਜੀ। ਤੇ ਆਹ ਦੂਜੀ ਰਿਪੋਰਟ ਆ ਜੀ, ਆਹ ਇਹ ਬਿਲਕੁਲ ਸਾਫ਼ ਹੋ ਗਏ ਜੀ ਹੁਣ।
ਕੋਈ ਤੁਹਾਨੂੰ ਸਾਈਡ
ਕੋਈ ਸਾਈਡ ਇਫੈਕਟ ਕੋਈ ਨਹੀਂ ਹੋਇਆ, ਬਿਲਕੁਲ ਨਹੀਂ ਹੋਇਆ ਜੀ ਕਿਸੇ, ਨਾ ਕੋਈ ਭੁੱਖ ਦਾ ਪ੍ਰੋਬਲਮ ਆਈ ਆ, ਨਾ ਕੋਈ। ਹਾਂ ਜੀ।
ਕਿੰਨੇ ਮਹੀਨੇ 'ਚ ਪੱਥਰੀਆਂ ਸਾਫ਼ ਹੋ ਗਈਆਂ?
8 mm ਦੀ ਪੱਥਰੀ ਆ ਜੀ, 2 ਮਹੀਨੇ ਦੇ ਵਿੱਚ ਵਿੱਚ ਸਾਫ਼ ਹੋ ਗਈਆਂ ਬਿਲਕੁਲ।
ਤੁਹਾਡਾ ਸ਼ਹਿਰ ਕਿਹੜਾ ਗਾ?
ਸ਼ਹਿਰ ਮੇਰਾ ਖੰਨਾ ਸ਼ਹਿਰ ਆ ਜੀ।
ਇਹ ਮੇਰਾ ਇਹ ਜਿਹੜੀ ਬਣਾਈ ਆ ਵੀਡੀਓ, ਮੈਂ ਬੰਦੇ ਨੂੰ ਕਹਿ ਰਿਹਾ ਜਿਹੜਾ ਨਾ ਆਪਦੇ ਫੇਸਬੁੱਕ ਤੇ ਪਾਈ ਜਾਂਦਾ ਗਾ ਨਵਾਂ ਡਾਕਟਰ ਬਣ ਕੇ ਵੀ ਮੈਂ ਪੱਥਰੀ ਪਿੱਤੇ ਦੀ ਕਿਵੇਂ ਨਿਕਲ ਜੂਗੀ, ਐਂ ਕਰ ਦੋ ਨਾ, ਤੇ ਉਹਦੇ ਵਾਸਤੇ ਆ ਇਹ। ਜੇ ਉਹਨੇ ਕੋਈ ਵਹਿਮ ਕੱਢਣਾ, ਸਾਡੇ ਕੋਲ ਆ ਜਾਵੇ, ਉਹਨੂੰ ਦੱਸ ਦਾਂਗੇ ਪੱਥਰੀ ਕਿਵੇਂ ਨਿਕਲਦੀ ਆ।
ਠੀਕ ਹੈ।
ਠੀਕ ਹੈ ਜੀ।
ਹਾਂ ਜੀ, ਹਾਂ।
ਇਹ ਜਿਹੜਾ ਡਾਕਟਰ ਵੀਡੀਓ ਪਾ ਰਿਹਾ ਵੀ ਪੱਥਰੀ ਨਿਕਲਦੀ ਨਹੀਂ ਹੁੰਦੀ, ਐ ਨਹੀਂ ਹੁੰਦਾ, ਇਹ ਉਹਦੇ ਵਾਸਤੇ ਸਪੈਸ਼ਲ ਵੀਡੀਓ ਆ। ਠੀਕ ਆ, ਸਾਡਾ ਨੰਬਰ ਹੈਗਾ 9855803054। ਧੰਨਵਾਦ।
ਠੀਕ ਹੈ।